ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾ- ਦਿਖਾਵਾਂਗੇ ਚਾਰ ਝੋਟੀਆਂ, ਤੋਕੜਾਂ ਗੱਬਣਾ ਤੇ ਗੱਬਣਾ ਤਿਆਰ ਤੇ ਸੱਜਰਾਂ ਸੂਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਤੇ ਇੱਥੋਂ ਕਰੀਏ ਸ਼ੁਰੂਆਤ ਜੀ।
ਹਾਂਜੀ। ਜਿੱਧਰੋਂ ਮਰਜ਼ੀ ਕਰ ਲਓ।
ਠੀਕ ਹੈ, ਦੱਸਿਓ ਭਈਆ ਝੋਟੀ ਬਾਰੇ।
ਝੋਟੀ ਵੀਰ ਜੀ, ਇਹ ਮਤਲਬ ਆਪਣੇ ਦੱਸਣ ਦੀ ਲੋੜ ਹੀ ਨਹੀਂ ਆ, ਜਿਹੜੇ ਰੋਜ਼ ਵੇਂਦੇ ਵੀਡੀਓ ਨਾ ਆਪੇ ਵੇਖ ਲੈਣੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹਦਾ ਪਹਿਲੇ ਸੂਏ ਦਾ ਰਿਕਾਰਡ ਸੋਲਾਂ ਕਿਲੋ ਦਾ ਝੋਟੀ ਦਾ, ਤੇ ਹਲੇ ਦੰਦਾਂ 'ਚ ਝੋਟੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਦੂਜੇ ਸੂਏ ਦੀ ਮਤਲਬ ਤਿਆਰ ਆ ਤੇ ਹਫਤਾ 'ਚ ਖੜਦੀ ਆ। ਬਾਕੀ ਬਾਹਰ ਕੱਢ ਕੇ ਦਿਖਾਉਣੇ ਆ, ਆਪੇ ਵੇਖ ਲੈਣੀ ਉੱਚੀ ਲੰਮੀ ਕਿੰਨੀ, ਆਪੇ ਹਿਸਾਬ ਲਾ ਲੈਣਾ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ।
ਤੇ ਥਣ ਚੱਡਾ ਵੇਖੋ, ਥਣ ਥੁਣ ਕਿੱਥੇ ਕਿੱਥੇ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣ ਭਾਂਡਾ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਇਹ ਕਿੰਨਾ ਟਾਈਮ ਲੱਗੂ ਭਾਜੀ ਅਜੇ?
ਇਹ ਹਫਤਾ ਦੇ ਵੀਰ ਜੀ ਲੈ ਜਾਣਾ ਨੇ।
ਠੀਕ ਹੈ, ਠੀਕ ਹੈ। ਲਓ ਜੀ, ਹਫਤਾ ਅਜੇ ਖੜਦੀ ਜੇ।
ਹਾਂ, ਬਾਕੀ ਝੋਟੀ ਗਾਵਾਂ ਵਾਂਗੂ ਖੜਨੀ ਆ।
ਬਾਕੀ ਚੈੱਕ ਕਰ ਸਕਦੇ ਜੇ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਗਈ ਹੈ, ਨਿੱਘਾ ਨਿੱਘਾ ਜਿਹਾ ਸਿੰਗ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਕਰਮ ਵਾਲੀ ਨੇ ਚੰਗਾ ਬਣਾ ਜਾਣਾ ਵਾ।
ਉੱਚੀ ਲੰਮੀ ਵੇਖੋ ਕਿੰਨੀ ਆ ਝੋਟੀ, ਬੇਲ ਬੂਲ ਵੇਖੋ ਤੇ ਥਣ ਦਿਖਾਓ ਝੋਟੀ ਨੂੰ ਕਿਹੜਾ ਕੁਆਲਿਟੀ ਦਾ ਲੱਗਾ ਆ। ਇੱਧਰ ਵੇਖੋ, ਵਿਰਲਾਂ ਮੁਰਲਾਂ ਵੇਖੋ ਇਹਨੂੰ ਪਰਾਂ ਨੂੰ
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਗਿੱਠ ਗਿੱਠ ਦੇ ਥਣ ਕੱਢ ਜਾਣਾ ਕਰਮ ਵਾਲੀ ਨੇ ਜਿੱਦਣ ਫੁੱਲ ਤਿਆਰ ਹੋ ਗਈ।
ਪਰਾਂ ਨੂੰ ਕਰ ਵੇਖੋ, ਚਾਰ ਚੁਫੇਰਿਓਂ ਵਿਰਲ ਇੱਕੋ ਜਿਹੀ ਆ।
ਹਾਂਜੀ ਹਾਂਜੀ।
ਇੱਥੇ ਰੱਖਿਓ ਮਾੜੀ।
ਲਓ ਜੀ, ਚੈੱਕ ਕਰ ਸਕਦੇ ਜੇ ਫਿਰ ਤੁਸੀਂ ਚੱਡੇ ਦੀਆਂ ਵੀ ਸਫਾਈਆਂ ਸਫਾਈਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀਆਂ।
ਤੇ ਐਡੜੀ ਮੋਟੀ ਤਿੱਪਣੇ ਦਾ ਰੂੰ ਵਰਗੀ ਪੋਲੀ।
ਠੀਕ ਹੈ, ਤੇ ਨਾੜਾਂ ਨੂੜਾਂ ਵੀ ਹਵਾਨੇ ਦੀ ਚਲੋ ਚੰਗੀ ਆ ਗਈ।
ਹਾਂਜੀ, ਤੇ ਦੁੱਧ ਐਰਕਾਂ ਚਲੋ ਅੱਗੋਂ ਵੀਰਾਂ ਦੀ ਸੇਵਾ, ਮੰਨ ਲਓ ਸਤਾਰਾਂ ਅਠਾਰਾਂ ਕਿਲੋ ਝੋਟੀ ਨੇ ਦੁੱਧ ਦੇਣਾ ਆ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਸੋਲਾਂ ਕਿਲੋ ਪਹਿਲਾਂ ਦਾ ਰਿਕਾਰਡ ਆ। ਤੇ ਬਾਕੀ ਵੇਖ ਲਓ, ਸਾਡੇ ਕਹਿਣ ਦੀ ਗੱਲ ਨਹੀਂ, ਸਾਂਭਣ ਵੱਲੋਂ ਕਿਸੇ ਨੇ ਕਸਰ ਨਹੀਂ ਛੱਡੀ।
ਬਿਲਕੁਲ ਸਹੀ ਗੱਲ ਹੈ ਜੀ।
ਤੇ ਨਸਲ ਕੁਆਲਿਟੀ ਵੇਖ ਲਓ ਝੋਟੀ ਦੀ, ਸਿੰਗ ਸਿਰ ਦੀ ਸਾਰੇ ਬੰਨੇ ਹੋਈ ਚੰਗੀ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ ਜੀ, ਹੈ ਵੀ ਦੰਦਾਂ ਦੇ ਵਿੱਚ ਹੈ ਜੀ।
ਤੇ ਹੈ ਵੀ ਦੰਦਾਂ 'ਚ। ਹਾਂ, ਆ ਵੇਖੋ। ਹਾਂਜੀ,
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਵੀਰ ਜੀ ਝੋਟੀਆਂ ਇਹੋ ਜਿਹੀਆਂ ਤੇ ਪਹਿਲਾਂ ਆਪਾਂ ਡੇਢ ਪੌਣੇ ਦੋ ਦੋ ਦੀਆਂ ਵੇਚੀਆਂ ਇਹੋ ਜਿਹੀਆਂ, ਤੇ ਹੁਣ ਕਿੰਨਾ ਡੇਢ ਦੇ ਦਈਏ?
ਹਾਂਜੀ ਹਾਂਜੀ।
ਡੇਢ ਦੀ
ਨਹੀਂ, ਜਾਇਜ਼ ਜਿਹਾ ਕਰੀਏ।
ਦੱਸ ਦਿਓ ਜਿੰਨਾ ਤੁਸੀਂ ਕਹਿੰਦੇ, ਬਿਲਕੁਲ ਜਾਇਜ਼ ਹੀ ਦਵਾਂਗੇ।
ਨਹੀਂ, ਦੱਸ ਦੋ ਹਾਂ ਨਾ ਜਿੱਥੇ ਛੱਡ ਹੀ ਦੇਣੀ ਏ।
ਇੱਕ ਤੀਹ ਦੀ ਦੇ ਦਈਏ?
ਹੋਰ ਕਰ ਦਈਏ ਮਾਨਤਾਨ।
ਕਿੰਨਾ ਕਰ ਦਈਏ ਦੱਸੋ? ਦੱਸੋ ਤੁਸੀਂ ਜਿੰਨਾ ਕਹਿੰਦੇ ਨਾ ਕਰਨਾ, ਆਪਾਂ ਜਾਇਜ਼ ਬਿਲਕੁਲ ਦੇਣੀ ਆ।
ਦਸ ਡਾ ਦਈਏ।
ਦਸ ਡਾ ਦਈਏ, ਹੋਰ ਡਾ ਦਈਏ, ਪੰਜ ਹੋਰ ਡਾ ਦਈਏ, ਇੱਕ ਪੰਦਰਾਂ ਦੇ ਦਈਏ।
ਕਿੰਨੇ? ਇੱਕ ਪੰਦਰਾਂ ਦੀ।
ਤਿੰਨ ਹਜ਼ਾਰ ਹੋਰ ਛੋੜ, ਇੱਕ ਬਾਰਾਂ ਚੋਂ ਦੋ ਸੌ ਰੁਪਇਆ ਛੋੜ ਕਰ ਦਾਂਗੇ।
ਠੀਕ ਹੈ। ਲਓ ਜੀ, ਇੱਕ ਲੱਖ ਬਾਰਾਂ ਹਜ਼ਾਰ ਦੀ।
ਠੀਕ ਆ। ਬਾਕੀ ਵੇਖ ਲਓ ਝੋਟੀ ਸਾਂਭੀ ਪਲੀ, ਉੱਚੀ ਲੰਮੀ, ਕਿਸੇ ਗੱਲੋਂ ਕਮੀ ਨਹੀਂ ਹੈਗੀ।
ਬਾਕੀ ਕੋਈ ਸ਼ੱਕ ਨਹੀਂ ਹੈ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਓ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਤੇ ਜਿੱਦਾਂ ਤੇ ਸ਼ਾਹੀ ਵੇਖੋ ਝੋਟੀ ਦੀ, ਹਾਂ, ਆਪਾਂ ਤਾਂ ਇੱਧਰੋਂ ਲਈਏ, ਝੋਟੀ ਹਰਿਆਣੇ ਦੀ ਆ।
ਹਾਂਜੀ ਹਾਂਜੀ, ਹੈ ਜੈਡ ਬਲੈਕ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਬਾਕੀ ਉਧਰ ਦੀ ਝੋਟੀ ਆ ਤੇ ਤੁਹਾਨੂੰ ਪਤਾ ਉਧਰ ਦੇ ਪਸ਼ੂ ਜਿਹੜੇ ਦੁੱਧ ਨੂੰ ਬਹੁਤ ਹੀ ਜ਼ਿਆਦਾ ਚੰਗੇ ਨਿਕਲਦੇ ਆ।
ਤੇ ਆ ਜਾਓ ਹੁਣ ਨੀਲੀ ਬੂਰੀ ਦਿਖਾਉਂਦੇ ਆਪਾਂ।
ਇਹ ਵੀ ਤੁਹਾਨੂੰ ਤੋਹਫਾ ਦਿਖਾਉਣਾ ਆ, ਨੀਲੀ ਬੂਰੀ ਆ, ਪਹਿਲਾ ਸੂਆ ਸੂਣੀ ਆ, ਇਹ ਵੀ ਹਫਤਾ ਖੜਦੀ ਜੇ।
ਇਹ ਕਿਵੇਂ ਭਾਜੀ? ਹਾਂਜੀ। ਅੱਛਾ ਜੀ, ਠੀਕ ਹੈ ਜੀ।
ਵੇਖੋ ਸਿੰਗ ਸਿਰ ਇਹਦਾ ਵੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਇਹ ਵੀ ਪਹਿਲਾ ਹੀ ਸੂਆ ਸੂਗੀ ਕਰਮ ਵਾਲੀ।
ਹਾਂ, ਤੇ ਸਾਫ ਵੇਖੋ ਝੋਟੀ,
ਠੀਕ ਹੈ, ਠੀਕ ਹੈ। ਇਹ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ ਹਫਤਾ ਲੈ ਜੂਗੀ।
ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ ਇਹ ਵੀ ਟਾਈਮ ਅਜੇ ਖੜਦੀ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਦੇ ਕਾਫੀ ਆ, ਚੈੱਕ ਕਰ ਸਕਦੇ ਤੁਸੀਂ। ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਆ, ਸੂਲ ਤੱਕ ਹੀ ਨਿਸ਼ਾਨੀ ਆ ਗਈ ਆ।
ਘੁਮਾ ਲਿਓ। ਚੁੱਕੀ ਮੜਾ
ਪਿਓਰ ਨੀਲੀ ਤੇ ਬੂਰੀ।
ਥੱਲੇ ਥੱਲੇ।
ਲਓ ਜੀ, ਕੱਦ ਕਾਠ ਦੀ ਵੀ ਚੰਗੀ ਆ।
ਹਾਂ, ਇੱਧਰ ਵੇਖੋ ਵੀਰ ਜੀ, ਥਣ ਕੱਢੀ
ਲਓ ਜੀ, ਚੈੱਕ ਕਰ ਸਕਦੇ ਲਾਗੇ ਤੁਸੀਂ, ਇਹਦੀ ਵੀ ਸਫਾਈਆਂ ਸਫੂਈਆਂ ਜਿਹੜੀਆਂ ਬਹੁਤ ਆ।
ਵੇਖੋ, ਬਹੁਤੀ ਜ਼ਿਆਦੀਆਂ ਸਫਾਈਆਂ ਤੇ ਪੂ ਇੱਧਰ ਪੂਛ ਵੇਖੋ, ਐਦਾਂ ਮਰੋੜ ਮਰੋੜ ਕੇ ਵੇਂਦੇ ਆ, ਵੇਖੋ
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਮੁੱਢ ਤੱਕ ਹੀ ਕੱਟੀ ਹੋਊਗੀ।
ਐ ਬਹੁਤੀ ਮੁਲਾਇਮ ਹੈ, ਬਰੀਕ ਪਿੰਡੇ ਦੀ ਵੇਖੋ ਝੋਟੀ ਇਦਾਂ ਕਾਗਜ਼ ਵਰਗੀ ਆ।
ਠੀਕ ਹੈ, ਠੀਕ ਹੈ।
ਦੁੱਧ ਝੋਟੀ ਬਾਰਾਂ ਕਿਲੋ ਪਹਿਲਾਂ ਦੇ ਦੂ, ਬਾਕੀ ਨਸਲ ਬੜੀ ਵੇਲੋ, ਸਾਰੀਆਂ ਨਿਸ਼ਾਨੀਆਂ ਆ, ਬੂਰੀ ਨੀਲੀ ਆ, ਆਖੂ ਸਾਰਾ ਕੁਝ ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਦਾ ਅੱਖ ਵੀ ਮਰਜ਼ੀ ਆ ਗਈ ਜੇ।
ਹਾਂ, ਆ ਪੈਰ ਵੀ ਸਾਰੇ ਵੇਲੋ, ਨਿਸ਼ਾਨੀਆਂ ਸਾਰੀਆਂ ਪੈਰਾਂ ਦੀਆਂ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਬਿਲਕੁਲ ਜਾਇਜ਼ ਕਰਨਾ, ਝੋਟੀ ਭਾਵੇਂ ਲੱਖ ਦੀ, ਇੱਕ ਪੰਜ ਦੀ, ਜਿੰਨੇ ਦੀ ਮਰਜ਼ੀ ਦੇ ਦਈਏ, ਪਚਾਨਵੇਂ ਹਜ਼ਾਰ ਦੀ ਦੇ ਦਈਏ,
ਇਹਦਾ ਮੁੱਲ ਭਾਜੀ ਫਿਰ? ਹਾਂਜੀ ਹਾਂਜੀ। ਇਹ ਵੀ ਹਾਂ ਨਹੀਂ ਕਰ ਦਈਏ।
ਹਾਂ ਨਾ ਕਰ ਦਈਏ, ਪੂਰੇ ਨੱਬੇ ਦੀ ਦੇ ਦਈਏ, ਉਹ ਚੋਂ ਵੀ ਦੋ ਹਜ਼ਾਰ ਛੋੜ, ਅਠਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੱਡ ਦਾਂਗੇ।
ਹਾਂਜੀ। ਨੱਬੇ ਦੀ, ਅਠਾਸੀ ਦੀ। ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਚ ਦੋ ਸੌ ਰੁਪਈਆ ਛੋੜ।
ਹਾਂਜੀ, ਬਾਕੀ ਇੱਥੇ ਆਣ ਕੇ ਕੋਈ ਸਿਰ ਤੇ ਆਣ ਕੇ ਵੇਖੇ ਮਈਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਸਿੰਘ ਸਿਰ ਦੀ ਸਾਰੇ ਬੰਨੇ ਸਫਾਈਆਂ ਬੜੀਆਂ ਕੱਟੀ ਦੀਆਂ।
ਲਓ ਜੀ, ਨੀਲੀ ਤੇ ਪੂਰੀ। ਬਿਲਕੁਲ ਸਹੀ ਗੱਲ ਹੈ ਜੀ। ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ ਆ।
ਹਾਂ,
ਕਿਵੇਂ ਝੋਟੀ ਭਾਜੀ?
ਇਹ ਵੀ ਝੋਟੀ ਸੂਈ ਜੇ,
ਅੱਛਾ ਜੀ,
ਇਹ ਵੀ ਵੀਰ ਜੀ ਪਹਿਲਾ ਸੂਆ ਸੂਈ ਆ, ਇਹਦੇ ਕੋਲ ਦਸ ਕਿਲੋ ਦੁੱਧ ਮਿਲਣ ਵਾਲਾ ਹੈ, ਕਹਿਣ ਵਾਲਾ ਨਹੀਂ ਹੋਊਗਾ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਬਹੁਤ ਚੰਗੀ ਝੋਟੀ, ਇਹ ਵੀ ਸਾਫ ਸੁਥਰੀ ਵੇਖੋ।
ਲਓ ਜੀ, ਦਸ ਲੀਟਰ ਇਹਦੇ ਕੋਲ ਵੀ ਦੁੱਧ ਤਿਆਰ ਆ।
ਹਾਂ, ਠੰਡੀ ਸੀਲ ਆ, ਕੱਟਾ ਜੇ।
ਇਹਦੇ ਪਿੱਛੇ ਜਵਾਕ? ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਤੇ ਦਸ ਲੀਟਰ ਦੁੱਧ ਜਿਹੜਾ ਬਿਲਕੁਲ ਇੱਕੋ ਤਿਆਰ ਹੈ ਵੀ ਸਿੰਗਲ ਹੱਡੀ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਲਓ ਜੀ, ਕਰੋ ਜੀ ਫੇਸ ਕੁਆਲਿਟੀ ਚੈੱਕ, ਇਹ ਵੀ ਜੈਟ ਬਲੈਕ ਆ ਗਈ। ਐਨ ਕੱਲਾ ਕੱਲਾ ਚੌਹਾਂ ਨੁਕਰਾਂ ਦੇ ਲੱਗਾ ਪਿਆ ਵਾ।
ਇੱਧਰ ਵੇਖੋ, ਇਹ ਵੀ ਐ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ।
ਐਨ ਕਰ ਐ ਦਿਖਾ ਲਓ ਪਹਿਲਾਂ, ਐਨ ਕਰਦੇ ਆ, ਇੱਧਰ ਦਿਖਾਓ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਜੀ ਚੱਡੇ ਦੀਆਂ ਇਹਦੀਆਂ ਵੀ ਸਾਫ।
ਬਹੁਤ ਜ਼ਿਆਦਾ ਸਾਫ ਹੈ, ਚਵਾਈ ਚੂਈ ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਠੰਡੀ ਆ, ਭਾਵੇਂ ਦੋਵਾਂ ਬੰਦਿਆਂ ਥਾਣੀ ਬਹਿ ਕੇ ਚੋ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ, ਤੇ ਆਓ ਜੇ ਕੱਟਾ ਤੇ ਦਿਖਾ ਦਿਓ।
ਲਓ ਜੀ, ਆਹ ਵਾਲਾ ਮੇਲ ਕਾਫ ਜਿਹੜੇ ਬਿਲਕੁਲ ਹੀ ਕਾਲੀ ਲੋਈ ਆ ਜਵਾਕ ਦੀ। ਇਹ ਕਿੰਨਾ ਭਰੀ ਜਾਊ ਦੁੱਧ?
ਦੁੱਧ ਵੀਰ ਜੀ ਦਸ ਕਿਲੋ ਹੋਣੀ ਹੈ ਤੇ ਮੈਲਾ ਮਾਰਨਾ ਇਹਨੇ, ਤੇ ਦੁੱਧ ਬਾਰਾਂ ਕਿਲੋ ਝੋਟੀ ਦੇ ਦੂਗੀ।
ਅੱਛਾ ਜੀ,
ਤੇ ਬਾਕੀ ਮੁੱਲ ਬਿਲਕੁਲ ਜਾਇਜ਼ ਦਾ ਵੀ ਕਰਨਾ ਆ, ਜਿੰਨਾ ਮਰਜ਼ੀ ਕਰ ਲਈਏ ਸੇਮ ਹੀ ਦੇ ਦਾਂਗੇ, ਭਾਵੇਂ ਕੋਈ ਸੂਈ ਲੈ ਲੇ ਤੇ ਭਾਵੇਂ ਗੱਭਣ ਲੈ, ਦੋ ਸੌ ਛੋੜ ਹੀ ਕਰਾਂਗੇ।
ਠੀਕ ਹੈ, ਠੀਕ ਹੈ ਜੀ। ਅਠਾਸੀ ਦੀ। ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਇਹ ਵੀ ਸੱਜਰ ਸੂਈ ਆ, ਤੇ ਜੇ ਕਿਸੇ ਦੇ ਗੱਭਣ ਵੀ ਜੋੜਾ ਜੇ ਕੋਲ ਜੇ।
ਹਾਂਜੀ ਹਾਂ, ਇਹ ਜੋੜਾ ਲੂ ਫਿਰ ਮਾਨਤਾਨ ਕਰ ਦਾਂਗੇ।
ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਜੋੜਾ ਹੀ ਫਿੱਟ ਹੁੰਦਾ।
ਹਾਂਜੀ, ਪਰ ਝੋਟੀਆਂ ਬੜੀਆਂ ਚੰਗੀਆਂ, ਭਾਵੇਂ ਕੋਈ ਗੱਭਣ ਅਠਾਸੀ ਦੀ ਲੈ ਜਾਏ ਤੇ ਭਾਵੇਂ ਸੂਈ ਲੈ ਜਾਏ, ਦੋਵੇਂ ਪਹਿਲਣਾਂ ਪਲੂਣ ਕੱਟੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹੁਣ ਅੱਗੇ ਤੋਕੜ ਗੱਭਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਚੌਥੇ ਨੰਬਰ ਤੇ ਤੋਕੜ ਗੱਭਣ। ਇਹ ਕਿੰਨੇ ਟਾਈਮ ਦੀ ਜੇ?
ਇਹ ਵੀ ਜੀ ਚੌਵਾਂ ਮਹੀਨਿਆਂ ਦੀ ਆ, ਉੱਤੇ ਦਿਨ ਹੋਣਗੇ, ਥੱਲੇ ਨਹੀਂ ਹੋਣਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਸੱਤ ਲੀਟਰ ਜੇ ਇਹਦੇ ਕੋਲ।
ਅੱਛਾ ਜੀ।
ਹਾਂ,
ਲਓ ਜੀ, ਚਾਰ ਮਹੀਨੇ ਦੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਬਾਕੀ ਕੱਦ ਵਜਨ ਇਹਦਾ ਵੀ ਬਹੁਤ ਜ਼ਿਆਦਾ ਚੰਗਾ ਆ ਗਿਆ ਤੇ ਹੈ ਇਹ ਵੀ ਜੈਡ ਬਲੈਕ ਜੀ। ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਜ਼ਿਆਦਾ ਚੰਗਾ ਆ ਗਿਆ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ, ਪਤਲੇ ਚੰਮ ਵਾਲੀ ਆ ਤੇ ਥਣ ਵੀ ਐ ਨੋਕ ਵਾਲਾ ਲੱਗਾ ਪਿਆ। ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਜ਼ਿਆਦਾ ਪੋਲੀ ਹੁੰਦੀ ਆ।
ਚਵਾਈ ਇਹਦੀ ਬੜੀ ਜ਼ਿਆਦੀ ਵੀਰ ਜੀ।
ਠੀਕ ਹੈ ਜੀ।
ਹਾਂ, ਤੇ ਬਾਕੀ ਮਹੀਂ ਵੇਖ ਲਓ, ਇਹ ਵੀ ਨਸਲ ਕਿੰਨੀ ਮਹੀਂ ਦੀ, ਸਿਰ ਤੋਂ ਲਾ ਕੇ ਪੈਰਾਂ ਤੱਕ ਵੇਖ ਲਓ, ਕਾਲੀ ਬੰਬ ਆ ਮਹੀਂ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਇਹਦਾ ਵੀ ਬਹੁਤ ਹੀ ਚੰਗਾ।
ਆ ਪਿੰਡਾਂ ਦੇ ਇਦਾਂ ਨਾ ਮਾੜੀ ਜੀ ਸੋਟੀ ਮਾਰ ਦੋ ਕੋਈ ਛਿੱਲੀ ਜਾਂਦੀ ਆ, ਇੰਨੀ ਪਤਲੀ ਪਿੰਡੇ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਦੁੱਧ ਹੁਣ ਸੱਤ ਕਿਲੋ ਆ ਤੇ ਮਿਲਦੀ ਵੀ ਪਹਾੜੇ ਦੇ ਚ, ਟੀਕਾ ਟੂਕਾ ਨਹੀਂ ਲਾਉਂਦੀ ਏ।
ਲਓ ਜੀ, ਤੇ ਸੱਜਰ ਦਾ ਕਿੰਨਾ ਕੀ ਰਿਕਾਰਡ?
ਤੇ ਸੱਜਰ ਵੀਰ ਜੀ ਉਹਦੇ ਤੇਰਾਂ ਚੌਦਾਂ ਲੀਟਰ ਦੁੱਧ ਚੋਂਦੇ ਰਹੇ ਆ।
ਠੀਕ ਹੈ ਜੀ।
ਹਾਂਜੀ, ਤੇ ਚੌਵਾਂ ਮਹੀਨਿਆਂ ਦੇ ਕੋਈ ਚੈੱਕ ਕਰਾ ਕੇ ਖੜੇ ਸਾਡੇ ਕੋਲ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼, ਸੱਤਰ ਦੀ ਦੇ ਦਈਏ,
ਤੇ ਇਹਦਾ ਮੁੱਲ ਫਿਰ ਇਹ ਵੀ ਹਾਂ ਨਾ ਹੀ ਕਰ ਦਈਏ, ਹੋਰ ਕਰ ਦਈਏ ਬਾਹਰ ਦੀ ਪੂਰੇ ਦੀ ਜਾਂਦੀ ਗੱਲ।
ਪੈਂਹਠ ਦੀ ਦੇ ਦਈਏ, ਬਾਹਠ ਹਜ਼ਾਰ ਦੀ ਦੇ ਦਈਏ। ਹਾਂ, ਚੱਲ ਪੂਰੇ ਦੇ ਦੇ, ਉਹ 'ਚੋਂ ਵੀ ਪੰਜ ਸੌ ਛੋਟ ਕਰ ਦਾਂਗੇ।
ਠੀਕ ਹੈ ਜੀ। ਲਓ ਜੀ, ਬਿਲਕੁਲ ਬਿਲਕੁਲ।
ਬਿਲਕੁਲ ਜਾਇਜ਼ ਮੁੱਲ ਆ, ਵੇਖ ਲਓ ਮਹੀਂ ਕਿੱਦਾਂ ਦੀ ਆ।
ਲਓ ਜੀ, ਤੋਕੜ ਗੱਭਣ ਸੱਠ ਹਜ਼ਾਰ ਦੀ ਤੇ ਪੰਜ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਵੀ ਕਰਾਂਗੇ।
ਹਾਂ, ਤੇ ਵੱਡੀ ਝੋਟੀ, ਛੋਟੀ ਨਹੀਂ ਆ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆਹ ਆ ਵੇਖੋ,
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਗਾਂਹ ਦੂਜੇ ਸੂਏ ਨੂੰ ਰਕਮ ਦੀ ਆ। ਤੇ ਚੈੱਕ ਕਰ ਸਕਦੇ ਤੁਸੀਂ ਬਾਕੀ ਚੱਡੇ ਚੁੱਡੇ ਦਾ।
ਆ ਵੇਖੋ, ਚੋਣ ਜਾਣ ਇੱਕ ਨੰਬਰ ਹੋਊਗਾ। ਬਾਕੀ ਮੇਰਾ ਵੀਰ ਕੋਈ ਜਿਹੜਾ ਨਹੀਂ ਆ ਸਕਦਾ, ਬੇਸ਼ੱਕ ਵੀਡੀਓ ਕਾਲ ਤੇ ਚਵਾ ਲੇ ਸਾਡੇ ਕੋਲ, ਗੱਭਣ ਪਾਸ ਕਰਕੇ ਲੈ ਜੇ, ਨਹੀਂ ਤੇ ਸਾਡੀ ਗਰੰਟੀ ਹੋਊਗੀ ਪਿੱਛੇ ਦੀ ਥਣਾਂ ਦੀ ਫੁੱਲ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀਆਂ ਵੇਖ ਲਓ ਕਿੱਦਾਂ ਦੀਆਂ ਤੇ ਮੁੱਲ ਵੀ।
ਬਿਲਕੁਲ ਬਿਲਕੁਲ ਜੀ।
ਹਾਂ।
ਲਓ ਜੀ, ਝੋਟੀਆਂ ਬਾਈ ਦੇ ਕੋਲ ਸਾਰੀਆਂ ਚੰਗੀਆਂ ਤੇ ਹਰ ਵੀਡੀਓ ਦੇ ਵਿੱਚ ਬੇਨਤੀ ਇਹੋ ਬਾਈ ਕਰਦਾ ਵਾ ਵੀ ਜਿਹੜਾ ਸੋਇਆ ਇੱਥੇ ਆਪਣੀ ਚੁਆਈ ਕਰਕੇ ਖੜਿਆ ਕਰੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।